ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਦੋਸਤੋ ਤੁਹਾਡਾ ਸਾਡੇ ਇਸ ਪੇਜ ਉੱਤੇ। ਆਪ ਜੀ ਨੂੰ ਪਤਾ ਹੀ ਹੈ ਕਿ ਅਸੀਂ ਇਸ ਪੇਜ ਦੇ ਦੁਆਰਾ ਆਪ ਜੀ ਨੂੰ ਆਯੁਰਵੈਦਿਕ ਨੁਸਖੇ ਸ਼ੇਅਰ ਕਰਦੇ ਰਹਿੰਦੇ ਹਾਂ। ਸੋ ਅੱਜ ਜਿਸ ਬਿਮਾਰੀ ਬਾਰੇ, ਜਿਸ ਨੁਸਖੇ ਬਾਰੇ ਆਪਾਂ ਗੱਲ ਕਰਨ ਜਾ ਰਹੇ ਹਾਂ, ਉਹ ਹੈ ਜੀ ਦਿਮਾਗ ਦੀ ਕਮਜ਼ੋਰੀ। ਜਿਨ੍ਹਾਂ ਨੂੰ ਵੀ ਦਿਮਾਗ ਦੀ ਕਮਜ਼ੋਰੀ ਹੈ, ਕੋਈ ਗੱਲ ਬੱਚਾ ਭੁੱਲ ਜਾਂਦਾ ਹੈ, 6 ਸਾਲ ਤੋਂ ਉੱਪਰ ਦੇ ਬੱਚੇ ਨੇ ਤੁਸੀਂ ਇਹ ਮੈਡੀਸਨ ਜਿਹੜੀ ਹੈ ਦੇ ਸਕਦੇ ਹੋ। ਨੁਸਖਾ ਨੋਟ ਕਰੋ ਜੀ, ਤੁਸੀਂ ਲੈਣਾ ਹੈ ਜੀ ਸਾਰਸਵਤਾ ਰਿਸ਼ਟ। ਜੀ ਹਾਂ, ਸਾਰਸਵਤਾ ਰਿਸ਼ਟ ਲੈ ਕੇ ਦੋ ਦੋ ਢੱਕਣ ਸਵੇਰ ਸ਼ਾਮ ਤੁਸੀਂ ਬੱਚੇ ਨੂੰ ਦੇਣਾ ਸ਼ੁਰੂ ਕਰ ਦਿਓ। ਬੱਚਿਆਂ ਦਾ ਦਿਮਾਗ ਜਿਹੜਾ ਹੈ ਕੰਪਿਊਟਰ ਵਰਗਾ ਹੋ ਜਾਵੇਗਾ, ਕੰਪਿਊਟਰ ਵਰਗਾ ਤੇਜ਼ ਹੋ ਜਾਵੇਗਾ। ਜਿਹੜੀ ਵੀ ਗੱਲ ਭੁੱਲਦੇ ਨੇ, ਉਹ ਭੁੱਲਣੋਂ ਬੰਦ ਹੋ ਜਾਵੇਗੀ। ਯਾਦਦਾਸ਼ਤ ਬੱਚੇ ਦੀ ਕੰਪਿਊਟਰ ਵਰਗੀ ਤੇਜ਼ ਹੋਵੇਗੀ। ਸੋ ਜਿਨ੍ਹਾਂ ਨੂੰ ਵੀ ਦਿਮਾਗ ਦੀ ਕੋਈ ਕਮਜ਼ੋਰੀ ਹੈ, ਉਹ ਇਹ ਦਵਾਈ ਜਿਹੜੀ ਹੈ ਜ਼ਰੂਰ ਲੈ ਕੇ ਵੇਖਣ ਜੀ। ਸੋ ਸਰਬੱਤ ਦੇ ਭਲੇ ਵਾਸਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ। ਅਗਲੀ ਵੀਡੀਓ ਕਿਸ ਬਿਮਾਰੀ ਤੇ ਬਣਾਈਏ, ਕਮੈਂਟ ਕਰਕੇ ਜ਼ਰੂਰ ਦੱਸੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।